ਮੈਂ ਸੋਚਦੀ ਪਈ ਵਾਂ, ਅਸੀਂ ਬਾਰ-ਬਾਰ ਜਿਹੜਾ ਆਂਦਾ ਪਿਆ ਨਾ ਚਾਬੀਆਂ ਲੈਣ, ਕੁਛ ਨਾ ਕੁਛ ਤੇ ਗੜਬੜ ਹੈਗੀ ਹੈ। ਐਵੇਂ ਨੀ ਇਹਨੂੰ ਪਸੂੜੀ ਪਈ ਹੋਈ ਕਿ ਮੈਨੂੰ ਚਾਬੀਆਂ ਦੇ ਦੇ, ਹਰਜਿੰਦਰ ਨੂੰ ਨਾ ਦੇ। ਕੁਛ ਨਾ ਕੁਛ ਤੇ ਦਾਲ ਚ ਕਾਲਾ ਹੈ ਨਾ, ਐਵੇਂ ਥੋੜੀ ਪਿੱਛੇ ਪਿਆ ਵੇ। ਮੇਰਾ ਮਨ ਨਾ ਮੰਨਦਾ ਨਹੀਂ ਪਿਆ। ਮੰਮੀ ਜੀ ਵੀ ਕਹਿੰਦੇ ਕਿ ਮੱਘਰ ਸਿੰਘ ਨਾ ਸਹੀ ਨਹੀਂ ਹੈਗਾ। ਮੈਂ ਤੇ ਨਹੀਂ ਇਹਨੂੰ ਚਾਬੀਆਂ ਦੇਣੀ, ਜੋ ਮਰਜ਼ੀ ਹੋ ਜਾਵੇ, ਜਿੰਨਾ ਮਰਜ਼ੀ ਕਵੇ, ਮੈਂ ਨਹੀਂ ਇਹਨੂੰ ਚਾਬੀਆਂ ਦੇਣੀਆਂ। ਆਂਟੀ ਦਾ ਨਾ ਜਿੱਥੇ ਮਨ ਹੈਗਾ ਨਾ, ਉਹਨੂੰ ਹਰਜਿੰਦਰ ਤੇ ਵਿਸ਼ਵਾਸ ਹੈ ਆਂਟੀ ਨੂੰ, ਬਸ ਹਰਜਿੰਦਰ ਨੂੰ ਚਾਬੀਆਂ ਦੇਣ, ਮੈਂ ਨਹੀਂ ਇਹਦੇ ਵਿੱਚ ਕੁਛ ਕਰ ਸਕਦੀ। ਹਾਂ, ਆਪੇ ਫੇਰ ਆ ਜਾਏਗਾ ਬੂਹਾ ਖੜਕਾਉਣ ਬਾਰ ਬਾਰ, "ਗੁਰਪ੍ਰੀਤ, ਚਾਬੀਆਂ ਲੈ ਕੇ ਆਈ ਹੈ ਕਿ ਨਹੀਂ ਆਈ? ਗੁਰਪ੍ਰੀਤ, ਚਾਬੀਆਂ ਦਾ ਕੀ ਬਣਿਆ?" ਪਤਾ ਨਹੀਂ ਕੀ ਬਾਰ ਬਾਰ ਚਾਬੀਆਂ, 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 ਮੈਂ ਤੇ ਪਰੇਸ਼ਾਨ ਹੋ ਗਈ ਇਹਦੇ ਤੋਂ। ਮਾੜਾ ਜਿਹਾ ਬੁਲਾ ਕੇ ਲਿਆ, "ਅੰਕਲ ਜੀ, ਕੀ ਹਾਲ ਚਾਲ ਹੈ?" ਇਹਦੇ ਪਿੱਛੇ ਹੀ ਪੈ ਗਿਆ ਵੇ। ਮੈਂ ਕੋਈ ਨਹੀਂ ਇਹਨੂੰ ਚਾਬੀਆਂ ਚੁੱਬੀਆਂ ਦੇਣੀਆਂ, ਬੋਲੀ ਜਾਵੇ। ਆਂਟੀ ਜੀ ਨੂੰ ਮੈਂ ਕਹਿਣਾ ਮੈਂ ਜਾ ਕੇ, "ਆਂਟੀ ਜੀ, ਜਿੱਥੇ ਤੁਹਾਨੂੰ ਭਰੋਸਾ ਵੇ, ਉੱਥੇ ਤੁਸੀਂ ਦਵੋ। ਮੈਂ ਕੋਈ ਨਹੀਂ ਆਂਟੀ ਨਾਲ ਲੜਨਾ ਇਹਦੇ ਕਰਕੇ, ਮੈਂ ਕਿਉਂ ਲੜਾਂ ਆਂਟੀ ਨਾਲ? ਮੇਰਾ ਇੰਨਾ ਪਿਆਰ ਹੈਗਾ, ਇਹ ਤੇ ਵਿਗਾੜਦਾ ਪਿਆ ਸਾਡੀ, ਜੋ ਮਰਜ਼ੀ ਕਰੇ।" ਹਾਂ।
ਸੀ ਆਉਣ ਵਾਲੀ ਹੈ।
ਹਾਂ, ਹਾਂ।
ਮੈਂ ਟਾਈਮ ਤੱਕ ਕਹਿੰਦਾ, ਕੋਲ ਹੀ ਹੈਗਾ।
ਅੱਛਾ, ਹੋਰ ਸੁਣਾ, ਠੀਕ ਹੈ ਨਾ? ਹਾਂ। ਮੈਂ ਚਾਬੀਆਂ ਤੈਨੂੰ ਦੇ ਚੱਲੀ ਹਾਂ, ਤੇ ਧਿਆਨ ਰੱਖੀਂ, ਵੇਖ ਲਈਂ ਜਿਸ ਤਰ੍ਹਾਂ ਵੀ ਕੋਈ ਕਿਰਾਏਦਾਰ ਕੋਈ ਹੋਏਗਾ, ਚੰਗਾ ਜਿਹਾ ਕਿਰਾਏਦਾਰ ਹੋਏਗਾ। ਅੱਛਾ। ਵੇਖ ਲਈਂ, ਰੱਖ ਲਈਂ, ਤੇ ਜਿਸ ਤਰ੍ਹਾਂ ਤੈਨੂੰ ਮੁਨਾਸਿਬ ਸਮਝੇ, ਸਮਝਿਆ।
ਚਲੋ ਠੀਕ ਹੈ ਆਂਟੀ।
ਤੇ ਤੂੰ ਆਪਣਾ ਸੋਚ ਲਈਂ, ਪਰ ਹੁਣ ਇਸ ਤਰ੍ਹਾਂ ਕਰ, ਇੱਕ ਮਿੰਟ ਖਲੋ, ਮੈਂ ਜਰਾ ਗੁਰਪ੍ਰੀਤ ਨੂੰ ਨਾ ਜਾ ਕੇ ਮਿਲ ਆਵਾਂ।
ਗੁਰਪ੍ਰੀਤ ਨੂੰ ਮਿਲਣਾ?
ਹਾਂ, ਮੈਂ ਕਿਹਾ ਇੱਕ ਮਿੰਟ ਮਿਲ ਆਵਾਂ।
ਚਲੋ।
ਹਾਂ, 2 ਕੁ ਮਿੰਟ, ਜਿੰਨੇ ਟੈਕਸੀ ਆਂਦੀ ਨਾ, ਤੇ ਫਿਰ ਮੈਂ ਆਈ।
ਹਾਂ, ਮਿਲ ਲਓ, ਮਿਲ ਲਓ।
ਹਾਂਜੀ ਆਂਟੀ।
ਹਾਂ, ਸੁਣਾ, ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ। ਸਵੇਰੇ ਸਵੇਰੇ ਤਿਆਰ ਹੋਏ ਹੋਏ ਹੋ।
ਮੈਂ ਚੱਲੀ ਕੈਨੇਡਾ।
ਚੱਲੀ?
ਹਾਂ।
ਤੇ ਤੁਸੀਂ ਮੈਨੂੰ ਦੱਸਿਆ ਵੀ ਨਹੀਂ ਕਿ ਚੱਲੀ।
ਉਹ ਮੈਂ ਤੈਨੂੰ ਰਾਤੀ ਕਿੰਨੇ ਫੋਨ ਸਗੋਂ ਕੀਤੇ ਤੇ ਤੂੰ ਮੇਰਾ ਫੋਨ ਹੀ ਨਹੀਂ ਚੁੱਕਿਆ।
ਫੋਨ ਮੇਰਾ ਨਾ ਸਾਇਲੈਂਟ ਤੇ ਬੱਚਿਆਂ ਨੇ ਲਾਇਆ ਹੋਇਆ ਹੈ, ਉਹ ਗੇਮ ਗੂਮ ਖੇਡਦੇ ਨੇ।
ਹਾਂ।
ਲੈ ਤੁਸੀਂ ਚੱਲੇ ਹੋ?
ਹਾਂ, ਹਾਂ।
ਆਂਟੀ, ਤੁਹਾਨੂੰ ਬੜੀ ਯਾਦ ਆਣੀ ਤੁਹਾਡੀ।
ਹਾਂ, ਤੇ ਕੀ ਕਰੀਏ।
ਮੇਰਾ ਜੀ ਨਹੀਂ ਲੱਗਣਾ ਸੱਚੀ।
ਜੀ ਤੇ ਮੇਰਾ ਵੀ ਨਹੀਂ ਲੱਗਣਾ ਉੱਥੇ ਜਾ ਕੇ, ਵੇਖੋ ਕਿਹੋ ਜਿਹਾ ਮਾਹੌਲ ਹੁੰਦਾ, ਕਿਹੋ ਜਿਹਾ ਨਹੀਂ, ਪਰ ਹੁਣ ਕੀ ਕਰ ਸਕਦੀ ਹੈ।
ਆਂਟੀ, ਤੁਸੀਂ ਭੁੱਲ ਨਾ ਜਾਣਾ ਹੈ।
ਹਾਏ ਹਾਏ, ਨਹੀਂ ਧੀਏ, ਮੈਂ ਤੈਨੂੰ ਭੁੱਲ ਸਕਦੀ ਹਾਂ?
ਕਰਨਾ।
ਜ਼ਰੂਰ, ਜ਼ਰੂਰ।
ਆਪਣਾ ਖਿਆਲ ਰੱਖਣਾ ਉੱਥੇ।
ਹਾਂ, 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 ਕੋਈ ਗੱਲ ਨਹੀਂ, ਚਿੰਤਾ ਹੀ ਨਹੀਂ ਕਰਨੀ ਤੁਸੀਂ ਕਿਸੇ ਗੱਲ ਦੀ।
ਕਰਦੇ ਰਹਿਣਾ।
ਹੋਰ ਟਾਈਮ ਸਿਰ ਦਵਾਈ ਦਵੂਈ ਵੀ ਖਾਂਦੇ ਰਹਿਣਾ।
ਹਾਂ, ਹਾਂ, ਠੀਕ ਹੈ, ਮੈਨੂੰ ਤੇ ਫਿਰ ਧੀਏ ਤੁਹਾਡਾ ਆਸਰਾ ਹੀ ਬੜਾ ਹੈਗਾ ਸੀ। ਉਹ ਕਹਿਣਾ, ਪਰ ਹੁਣ ਕੀ ਕਰਾਂ, ਮੈਨੂੰ ਵੀ ਮਜਬੂਰੀ ਹੈ, ਮਜਬੂਰੀ ਨੂੰ ਮੈਨੂੰ ਜਾਣਾ ਪੈ ਗਿਆ।
ਚਲੋ ਵਧੀਆ ਸਗੋਂ, ਚਲੋ ਵਧੀਆ, ਤੁਸੀਂ ਉੱਥੇ ਜਾ ਕੇ ਆਪਣੇ ਮੁੰਡੇ ਨੂੰ ਮਿਲੋਗੇ, ਨੂੰਹ ਨੂੰ ਮਿਲੋਗੇ, ਕਿੰਨੇ ਖੁਸ਼ ਹੋਵੋਗੇ ਤੁਸੀਂ, ਆਪਣਿਆਂ ਨੂੰ ਮਿਲ ਕੇ ਕਿੰਨੀ ਖੁਸ਼ੀ ਹੁੰਦੀ ਹੈ।
ਹਾਂ, ਉਹ ਤੇ ਹੈਗਾ ਹੀ ਹੈ, ਪਰ ਨਹੀਂ ਧੀਏ, ਜੋ ਤੁਸੀਂ ਮੇਰੇ ਨਾਲ ਸਾਥ ਦਿੱਤਾ ਨਾ, ਕੋਈ ਨਹੀਂ ਕਰ ਸਕਦਾ। ਮੈਂ ਕਹਿੰਦੀ ਕੋਈ ਆਂਢ ਗੁਆਂਢ ਹੋਵੇ, ਕੋਈ ਵੀ ਨਹੀਂ ਕਰਦਾ ਇੰਨਾ, ਜਿੰਨਾ ਕਿ ਤੁਸੀਂ ਮੇਰਾ, ਰਜਿੰਦਰ ਨੇ ਮੇਰਾ ਤੂੰ ਇੰਨਾ ਸਾਥ ਦਿੱਤਾ। ਮੈਂ ਕਹਿੰਦੀ ਹਾਂ, ਚਲੋ, ਮਹਾਰਾਜ ਤੁਹਾਨੂੰ ਵੀ ਵਿੱਚੋਂ ਖੁਸ਼ੀਆਂ ਬਖਸ਼ੇ।
ਚਲੋ, ਆਪਾਂ ਵੀ ਆਂਦੇ ਤੁਹਾਡੇ ਪਿੱਛੇ ਕੈਨੇਡਾ।
ਹਾਂ, ਤੇ ਉਹ ਮੈਂ ਚਾਬੀ ਨਾ ਹਰਜਿੰਦਰ ਨੂੰ ਦੇ ਚੱਲੀ ਆ।
ਅੱਛਾ, ਤੇ ਹਰਜਿੰਦਰ ਨੂੰ ਦੇ।
ਤੇ ਬਾਕੀ ਦੇਖ ਲਈਂ, ਜੇ ਕੋਈ ਕਿਰਾਏ ਤੇ ਚਾੜ੍ਹਨਾ ਹੈਗਾ, ਕੋਈ ਚੰਗਾ ਕਿਰਾਏਦਾਰ ਹੋਏਗਾ ਤੇ ਮਤਲਬ ਤੁਸੀਂ ਚੜ੍ਹਾ ਲੈਣਾ। ਬਾਕੀ ਤੁਸੀਂ ਆਪ ਹੀ ਸੋਚ ਲੈਣਾ ਵੀ ਜਿਸ ਤਰ੍ਹਾਂ ਵੀ ਕਰਨਾ, ਐਡਜਸਟਮੈਂਟ ਤੁਸੀਂ ਕਰ ਲੈਣਾ ਆਪੇ, ਠੀਕ ਹੈ ਨਾ?
ਚਲੋ ਹੁਣ ਤੇ ਇਹਨਾਂ ਨੂੰ ਦੇ ਹੀ ਦਿੱਤੀ, ਇਹਨਾਂ ਦੀ ਜ਼ਿੰਮੇਵਾਰੀ ਹੈ ਪੂਰੀ ਹਰਜਿੰਦਰ ਜੀ ਦੀ। ਤੁਸੀਂ ਸਾਂਭ ਲੋਗੇ ਨਾ?
ਹਾਂ, ਸਾਂਭ
ਨਹੀਂ, ਨਹੀਂ ਸਾਂਭੀ ਜਾਣਗੇ, ਤੁਹਾਨੂੰ ਫੜਾ ਦਾਂਗੇ।
ਹਾਂ।
ਚਲੋ ਕੋਈ
ਨਹੀਂ ਜਾਣਗੇ, ਕਿਤੇ ਜਾਣਾ ਹੈਗਾ ਤੇ ਮੈਂ ਤੁਹਾਨੂੰ ਫੜਾ ਜਾਵਾਂਗਾ।
ਹਾਂ, ਫੜਾ ਜਾਏਗਾ ਕੋਈ ਕਿੱਥੇ ਜਾਣਾ ਜੁਣਾ ਹੋਏ ਤੇ।
ਚਲੋ ਬਸ ਤੁਸੀਂ
ਕੋਈ ਜਿਸ ਤਰ੍ਹਾਂ ਦਾ ਕੋਈ ਚੰਗਾ ਕਿਰਾਏਦਾਰ ਹੋਏ, ਜੋ ਵੀ ਹੋਵੇ, ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਮੁਨਾਫੇ ਸਮਝੋ ਪਿੱਛੋਂ, ਤੇ ਉਸ ਤਰ੍ਹਾਂ ਕਰ ਲੈਣਾ। ਹਾਂ।
ਚਲੋ, ਹਾਂ, ਵਧੀਆ, ਬਹੁਤ ਵਧੀਆ ਹੈ। ਤੁਸੀਂ ਚਲੋ ਚੱਲੇ ਤੇ ਗਏ, ਆਪਣੇ ਨੂੰਹ ਪੁੱਤਰ ਨੂੰ ਮਿਲੋਗੇ ਕਿ ਨਹੀਂ?
ਹਾਂ, ਤੇ ਫਿਰ ਕੀ ਕਰੀਏ?
ਬਾਕੀ ਸਾਡਾ ਮਨ ਤੇ ਉਦਾਸ ਹੋਣਾ ਹੀ ਹੈ।
ਉਹ ਤੇ ਹੈਗਾ ਹੀ, ਤੇਰਾ ਕੀ, ਮੇਰਾ ਆਪਣਾ ਮਨ ਉਦਾਸ ਹੈਗਾ।
ਹਾਂ।
ਜੋ ਮੈਂ ਇੱਥੇ ਗੱਲਾਂ, ਪਰ ਉੱਥੇ ਕੀ ਪਤਾ ਕਿਹੋ ਜਿਹੀਆਂ ਗੱਲਾਂ ਨਹੀਂ ਲੱਗਦਾ, ਕੀ ਪਤਾ।
ਉੱਥੇ ਮਨ ਲੱਗਦਾ ਕਿ ਕਹਿੰਦੇ ਉੱਥੇ ਅੰਦਰ ਹੀ ਰਹਿੰਦੇ ਜ਼ਿਆਦਾਤਰ। ਕਿਤੇ ਗੁਰਦੁਆਰੇ ਹਾਂ, ਗੁਰਦੁਆਰੇ,
ਕਰਾਂਗੇ ਨਾ। ਗੁਰਦੁਆਰੇ ਚਲੇ ਗਏ, ਕਦੀ ਚਲੇ ਗਏ, ਕਦੀ ਹੋਰ, ਫਿਰ ਕੀ ਕਰਾਂਗੇ?
ਟੇਕ ਆਣਾ।
ਹਾਂ, ਤੇ ਹੋਰ ਕੀ ਕਰੀਏ?
ਚਲੋ ਜਲਦੀ ਜਲਦੀ ਵਾਪਸ ਆਣਾ ਤੁਸੀਂ, ਹੈਂ? ਮਿਲਣ ਤੇ ਆਣਾ।
ਹਾਂ, ਨਹੀਂ, ਆਵਾਂਗੇ।
ਮੈਂ ਸੁਣਿਆ ਜਿਹੜੇ ਜਾਂਦੇ ਉਹ ਆਂਦੇ ਤੇ ਹੈਗੇ ਨਹੀਂ ਜਲਦੀ।
ਨਹੀਂ, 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 ਉਹ ਤੇ ਹੈਗਾ ਹੀ ਆ, ਪਰ ਫਿਰ ਹੁਣ ਕੀ ਕਰਾਂਗੇ, ਵੇਖ ਲਾਂਗੇ ਨਾ ਉੱਥੋਂ ਦਾ ਹਿਸਾਬ, ਮਾਹੌਲ ਵੇਖ ਕੇ ਤੇ ਹਾਂ, ਵੀਜ਼ੇ ਦਾ ਹਿਸਾਬ।
ਵੀਜ਼ੇ ਦਾ ਹਿਸਾਬ ਹੁੰਦਾ ਨਾ। ਹਾਂ, ਚਲੋ ਠੀਕ ਹੈ ਆਂਟੀ ਜੀ।
ਚਲੋ, ਚਲੋ, ਚੰਗਾ।
ਹਰਜਿੰਦਰ ਜੀ, ਸਾਡਾ ਨਾ ਆਟੋ ਆ ਗਿਆ।
ਆਟੋ ਮੋੜ ਤੇ ਜਾਣਾ ਪੈਣਾ, ਅੱਗੇ ਗੱਡੀ ਲੱਗੀ ਹੈ ਨਾ, ਉਹਦੇ ਕਰਕੇ ਗੱਡੀ ਅੰਦਰ ਨਹੀਂ ਆਣੀ।
ਹਾਂ, ਹਾਂ, ਹਾਂ। ਚਲੋ।
ਉਹ ਮੋੜ ਤੱਕ ਜਾਣਾ ਪੈਣਾ।
ਹਾਂ, ਚਲੋ, ਚਲੋ।
ਮੋੜ ਤੱਕ ਚੱਲਦੇ
ਅੱਛਾ ਆਂਟੀ।
ਚਲੋ ਠੀਕ। ਚਲੋ, ਆ ਜਾਓ। ਸਾਰੇ ਚੜ੍ਹਾ ਕੇ ਆਓ ਆਂਟੀ ਨੂੰ।
ਮੇਰੀ ਸੱਸ ਨੇ ਵੀ ਚੜ੍ਹਾਉਣ ਆਣਾ ਸੀ, ਉਹ ਅੰਦਰ ਹੈਗੇ ਆ, ਕਿਚਨ 'ਚ ਕੰਮ ਕਰਦੇ। ਚਲੋ ਠੀਕ।
ਇਹ ਖੁੱਲਦਾ ਨਹੀਂ ਪਿਆ।
ਚਲੋ ਕੋਈ
ਚਲੋ ਕੋਈ ਨਹੀਂ ਆਂਟੀ, ਰੇੜ੍ਹ ਕੇ ਲੈ ਜਾਓ।
ਹੁਣ ਖੁੱਲ ਜਾਏਗਾ, ਮਾਰ ਕਿਸੇ ਅੜ ਜਾਂਦਾ ਕੋਈ। ਇਹ ਨਵੇਂ ਦਾ ਆਹ ਹਾਲ ਹੈ। ਚਲੋ ਆਂਟੀ, ਆ ਜਾਓ। 2 ਮਹੀਨੇ ਹੋ ਗਏ ਆ ਆਂਟੀ ਨੂੰ ਗਏ ਹੋਏ। ਇੱਕੋ ਵਾਰੀ ਗੱਲ ਹੋਈ ਆਂਟੀ ਨਾਲ, ਉਹ ਵੀ ਪਹੁੰਚਣ ਤੇ। ਆਂਟੀ ਕਹਿੰਦੀ ਮੈਂ ਨੰਬਰ ਦੇਵਾਂਗੀ, ਇਹ ਮੁੰਡੇ ਦਾ ਫੋਨ ਹੈਗਾ ਵਾ, ਉੱਤੇ ਨਾ ਕਰੀਂ, ਮੈਂ ਆਪਣਾ ਨੰਬਰ ਦੇਵਾਂਗੀ ਇੱਥੋਂ ਲੈ ਕੇ। ਆਂਟੀ ਨੇ ਵੀ ਕੋਈ ਫੋਨ ਨਹੀਂ ਕੀਤਾ। ਆਂਟੀ ਬਿਨਾਂ ਦਿਲ ਵੀ ਨਹੀਂ ਲੱਗਦਾ ਜੇ ਰੋਜ਼ ਕਿਸੇ ਨਾ ਕਿਸੇ ਬਹਾਨੇ ਆਂਟੀ ਨੂੰ ਮਿਲ ਲਈਦਾ। ਚਲੋ ਹਾਲ ਚਾਲ ਪੁੱਛ ਲਈਦਾ ਸੀ, ਕੋਈ ਚੀਜ਼ ਦੀ ਲੋੜ ਹੁੰਦੀ ਲਿਆ ਵੀ ਦੇ, ਮਨ ਨੂੰ ਖੁਸ਼ੀ ਮਿਲਦੀ ਸੀ ਕਿ ਉਹਨਾਂ ਨੂੰ ਲਿਆਉਣ ਵਾਸਤੇ, ਲਿਆ ਦਈਏ ਉਹਨਾਂ ਨੂੰ, ਮਨ ਨੂੰ ਖੁਸ਼ੀ ਮਿਲਦੀ ਸੀ। ਤੇ ਮਨ ਹੀ ਉਦਾਸ ਰਹਿੰਦਾ, ਕੀ ਕਰਾਂ? ਦਿਲ ਵੀ ਕਰਦਾ ਆਂਟੀ ਨੂੰ ਗੱਲ ਕਰਨ ਤੇ। ਤੇ ਮੈਂ ਸੋਚਦਾ ਪਿਆ ਨਾ ਮੁੰਡੇ ਨੂੰ ਫੋਨ ਕਰ ਲਵਾਂ। ਆਹੋ, ਆਂਟੀ ਦਾ ਨੰਬਰ ਤੇ ਦੇ ਦੇ ਭਰਾ। ਮੈਂ ਕਰਦਾ ਫੋਨ। ਫੋਨ ਦੇ ਨਾਲ ਤੇ ਫੋਨ ਵੱਜ ਗਿਆ। ਇਹ ਕਿਹਦਾ ਫੋਨ ਆ ਗਿਆ? ਚੱਲਦਾ। ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਠੀਕ ਹੋ? ਹਾਂਜੀ ਹਾਂਜੀ, ਠੀਕ ਹੈ, ਵਧੀਆ ਜੀ। ਹਾਂ ਠੀਕ ਹੈ, ਆਪਣਾ ਵੀ ਵਧੀਆ। ਹਾਂਜੀ ਹਾਂਜੀ। ਸ਼ਿਫਟਿੰਗ ਹੋ ਕਿੱਥੇ? ਚੰਡੀਗੜ੍ਹ? ਅੱਛਾ, ਠੀਕ ਹੈ ਸਰ, ਅਸੀਂ ਤੇ ਤਿਆਰ ਹਾਂ, ਜਦੋਂ ਕਹੋਗੇ ਅਸੀਂ, ਜਿੱਥੇ ਜਦੋਂ ਕਹਿੰਦੇ ਅਸੀਂ ਚਲੇ ਜਾਂਦੇ ਹਾਂ। ਹਾਂਜੀ, ਇੱਥੇ ਵੀ ਤਕਰੀਬਨ ਮੈਨੂੰ ਹੋ ਹੀ ਗਏ ਆ 3-4 ਸਾਲ ਤੇ। ਕਿ ਲੌਂਗ ਟਾਈਮ ਦਾ ਹੈਗਾ ਕਿ ਨੋਰਮਲ ਹੈ? ਕੋਈ ਮਹੀਨੇ 2 ਮਹੀਨੇ ਮੈਂ ਵਾਪਸ ਆ ਜਾਣਾ। ਅੱਛਾ, ਬਾਅਦ 'ਚ ਦੱਸੋਗੇ? ਅੱਛਾ, ਚਲੋ ਠੀਕ ਹੈ ਸਰ। ਕਦੋਂ ਜਾਣਾ ਹੈ? ਅੱਛਾ, ਇੱਕ ਦੋ ਦਿਨ ਦੇ ਵਿੱਚ ਹੀ ਜਾਣਾ ਹੈ? ਸ਼ਾਮੀਂ ਜਾਣਾ ਹੈ? ਅੱਛਾ, ਠੀਕ ਹੈ, ਚਲੋ ਕੋਈ ਗੱਲ ਨਹੀਂ, ਮੈਂ ਚੱਲ ਜਾਵਾਂਗਾ ਸ਼ਾਮੀਂ, ਕੋਈ ਗੱਲ ਨਹੀਂ। ਕੋਈ ਨਹੀਂ, ਕੱਲ੍ਹ ਇੱਕ ਦਿਨ 'ਚ ਮੁੜ ਕੇ ਵਾਪਸ ਵੀ ਆਣਾ ਮੈਂ। ਹਾਂ, ਸੈਟਿੰਗ ਕੋਈ ਨਹੀਂ, ਮੈਂ ਸੈਟਿੰਗ ਕਰ ਲਾਂਗਾ ਭਾਈ ਜੀ, ਕੋਈ ਗੱਲ ਨਹੀਂ ਸਰ। ਹਾਂਜੀ ਹਾਂਜੀ, ਚੱਲ ਜਾਵਾਂਗਾ ਮੈਂ, ਕੋਈ ਗੱਲ ਨਹੀਂ। ਅੱਛਾ, ਡਿਊਟੀ ਪਹਿਲੀ ਤੋਂ ਸ਼ੁਰੂ ਹੋਣੀ ਹੈ ਉੱਥੇ, ਫਸਟ ਤੋਂ? ਫਸਟ ਨੂੰ ਕਿਹੜਾ ਰਹਿ ਗਿਆ, ਹਫ਼ਤਾ ਹੀ ਰਹਿ ਗਿਆ। ਚਲੋ ਠੀਕ ਹੈ ਜੀ, ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਜੀ। ਲੋ, ਜਿਹਦੀ ਗੱਲ ਦਾ ਡਰ ਹੈਗਾ ਸੀ, ਉਹੀ ਹੋ ਗਈ। ਹਰ 2-2.5 ਸਾਲ ਪਿੱਛੋਂ, 2 ਸਾਲ ਪਿੱਛੋਂ ਤਾਂ ਮੇਰੀ ਸ਼ਿਫਟਿੰਗ ਹੋ ਹੀ ਜਾਂਦੀ ਸੀ। ਐਤਕੀਂ ਤੇ 3-4 ਸਾਲ ਲੰਘੇ ਗੁਰੂ ਮਹਾਰਾਜ ਨਗਰੀ 'ਚ, 3-4 ਸਾਲ ਰਹਿ ਗਏ ਆਪਾਂ। ਚਾਬੀਆਂ ਆਂਟੀ ਦੇ ਮਕਾਨ ਦੀਆਂ ਮੇਰੇ ਕੋਲ ਹੈਗੀਆਂ, ਤੇ ਫਿਰ ਗੁਰਪ੍ਰੀਤ ਨੂੰ ਫੜਾਉਣੀਆਂ ਪੈਣੀਆਂ। ਤੇ ਮੈਂ ਤੇ ਸ਼ਾਮੀਂ ਚੱਲ ਜਾਣਾ ਮੈਂ। ਉਹ ਕਹਿੰਦੇ ਸਾਹਿਬ ਸੈਟਿੰਗ ਕਰ ਆ ਆਪਣੀ ਜਾ ਕੇ, ਤੇ ਮੁੜ ਕੇ ਡਿਊਟੀ ਤੇਰੀ ਫਸਟ ਤੋਂ ਸ਼ੁਰੂ ਹੋ ਗਈ ਉੱਥੇ। ਚਲੋ ਚਲੋ, ਮੈਂ ਗੁਰਪ੍ਰੀਤ ਨੂੰ ਜਾ ਕੇ ਨਾ ਚਾਬੀਆਂ ਫੜਾ ਕੇ ਆਵਾਂ, ਆਪੇ ਉਹਦੀ ਸੈਟਿੰਗ ਹੁਣ ਵੇਖੇਗੀ। ਜਿੰਨੀ ਦੇਰ ਆਪਾਂ ਡਿਊਟੀ ਸੰਭਾਲ ਲਈ, ਸੰਭਾਲ ਲਈ। ਗੁਰਪ੍ਰੀਤ ਜੀ।
ਕੌਣ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਜਾਓ, ਅੰਦਰ ਹੀ ਆ ਜਾਓ।
ਨਹੀਂ ਨਹੀਂ, ਕੋਈ ਨਹੀਂ, ਆ ਜਾਓ ਤੁਸੀਂ, ਬਾਹਰ ਹੀ ਆ ਜਾਓ।
ਆ ਜਾਓ।
ਐਕਚੁਅਲੀ ਨਾ ਮੇਰੀ ਨਾ ਸ਼ਿਫਟਿੰਗ ਹੋ ਗਈ ਹੈ ਚੰਡੀਗੜ੍ਹ।
ਅੱਛਾ।
ਤੇ ਮੈਂ
ਤੁਹਾਡੀ ਉੱਧਰ ਜੌਬ ਉੱਧਰ ਲੱਗ ਗਈ ਹੁਣ ਚੰਡੀਗੜ੍ਹ?
ਆ ਹੁਣ ਮੇਰੀ ਡਿਊਟੀ ਉੱਥੇ ਪਹਿਲੀ ਤਰੀਕ ਤੋਂ ਉੱਥੇ ਹੋਣੀ ਹੈ ਤੇ ਮੈਂ
ਚੇਂਜ ਕਿਉਂ ਕਰਵਾਈ? ਇੱਥੇ ਚੰਗੀ ਭਲੀ ਨਹੀਂ ਸੀ ਜੌਬ?
ਮੈਂ ਨਹੀਂ ਕਰਵਾਈ ਚੇਂਜ, ਹੁੰਦੀ ਹੈ।
ਅੱਛਾ।
ਇਹ ਕੰਪਨੀ ਕਦੀ ਕਿਸੇ ਸ਼ਹਿਰ 'ਚ ਭੇਜਦੀ, ਕਿਸੇ ਜਾਂਦੇ ਪੰਜਾਬ ਹੁੰਦਾ, ਪੰਜਾਬ ਹੀ ਇਹ, ਪੰਜਾਬ 'ਚ ਜਿੱਥੇ ਜਿੱਥੇ ਦੀਆਂ ਉਹਨਾਂ ਦੀਆਂ ਬ੍ਰਾਂਚਾਂ ਹੈਗੀਆਂ, ਉੱਥੇ ਭੇਜ ਦਿੰਦੇ ਨੇ।
ਚਲੋ, ਕਦੋਂ ਜਾਣਾ ਫਿਰ?
ਮੈਂ ਤੇ ਸ਼ਾਮੀਂ ਚੱਲਿਆ ਵਾਂ।
ਠੀਕ ਹੈ, ਫਿਰ ਕੋਈ ਕੰਮ ਸੀ ਮੇਰੇ ਨਾਲ?
ਉਹ ਮੈਂ ਕਿਹਾ ਫਿਰ ਉਹ ਆਂਟੀ ਦੇ ਮਕਾਨ ਦੀਆਂ ਨਾ ਚਾਬੀਆਂ ਮੇਰੇ ਕੋਲ ਹੈਗੀਆਂ ਸੀਗੀਆਂ, ਜ਼ਿੰਮੇਵਾਰੀ ਤੁਸੀਂ ਸੰਭਾਲੋ।
ਤੇ ਕਿਰਾਏ ਤੇ ਚੜਾਇਆ ਹੀ ਹੋਣਾ ਤੁਸੀਂ?
ਨਹੀਂ, ਕਿਰਾਏ ਤੇ ਨਹੀਂ ਨਾ ਚੜ੍ਹਿਆ।
ਤੇ 2 ਮਹੀਨੇ ਹੋ ਗਏ, ਤੁਸੀਂ ਕਿਰਾਏ ਤੇ ਨਹੀਂ ਚੜਾਇਆ?
ਤੁਹਾਡੇ ਕੋਲ ਦੇ ਮਕਾਨ ਆ, ਤੁਹਾਨੂੰ ਨਹੀਂ ਪਤਾ ਕਿਰਾਏ ਤੇ ਕਦੋਂ ਚੜ੍ਹਿਆ?
ਕੋਲ ਕਦੋਂ? ਮੈਂ ਨਹੀਂ ਉੱਧਰ ਧਿਆਨ ਹੀ ਨਹੀਂ ਕੀਤਾ।
ਨਹੀਂ, ਕਿਰਾਏ ਤੇ ਨਹੀਂ ਚੜ੍ਹਿਆ ਨਾ, ਕਿਰਾਏ ਤੇ ਨਹੀਂ ਚੜ੍ਹਿਆ।
2 ਮਹੀਨੇ ਖਾਲੀ ਰਿਹਾ, ਤੁਸੀਂ ਉਦੋਂ
ਮੈਂ ਪ੍ਰਾਪਰਟੀ ਡੀਲਰ ਨੂੰ ਕਿਹਾ ਸੀਗਾ, ਮੈਨੂੰ ਕੋਈ ਇੱਕ ਦੋ ਤਿੰਨ ਜਣੇ ਆਏ ਸੀ, ਮੈਨੂੰ ਜਚੇ ਨਹੀਂ ਬੰਦੇ ਉਹ। ਮੈਂ ਇਸ ਕਰਕੇ ਚੜ੍ਹਾਇਆ।
ਚਲੋ ਦਿਓ ਚਾਬੀਆਂ ਫਿਰ, ਮੈਂ ਆਪੇ ਵੇਖ ਲਾਂਗੀ, ਮੈਂ ਕਿਰਾਏ ਤੇ ਚੜਾ ਦਾਂਗੀ।
ਹੋਰ? ਚੜ੍ਹਾ ਦੇਣਾ, ਕੋਈ ਗੱਲ ਨਹੀਂ। ਆਂਟੀ ਨਾਲ ਵੀ ਮੇਰੀ ਗੱਲ ਨਹੀਂ ਹੋਈ ਕੋਈ।
ਮੇਰਾ ਵੀ ਫੋਨ ਨਹੀਂ ਹੁੰਦਾ ਪਿਆ ਆਂਟੀ ਨੂੰ।
ਜਦੋਂ ਦਾ ਮੈਂ ਗਿਆ ਵਾਂ ਨਾ, ਇੱਕੋ ਵਾਰੀ ਗੱਲ ਹੋਈ ਹੈ।
ਮੇਰੀ ਵੀ ਗੱਲ ਹੀ ਨਹੀਂ ਹੋਈ, ਮੈਨੂੰ ਵੀ ਫਿਕਰ ਪਈ ਹੋਈ ਹੈ।
ਤੇ ਆਂਟੀ ਕਹਿੰਦੇ ਮੈਂ ਨੰਬਰ ਦਵਾਂਗੀ, ਉੱਤੇ ਕਰੀਂ, ਮੁੰਡੇ ਦੇ ਫੋਨ ਤੇ ਨਾ ਕਰੀਂ। ਹੁਣ ਮੈਨੂੰ ਕਰਨਾ ਹੀ ਪੈਣਾ।
ਮੁੰਡੇ ਨੂੰ ਮੈਂ ਵੀ ਕੀਤਾ ਸੀ, ਉਹ ਕਹਿੰਦਾ ਬਾਰ-ਬਾਰ ਮੈਨੂੰ ਨਾ ਪਰੇਸ਼ਾਨ ਨਾ ਕਰੋ ਫੋਨ ਕਰਕੇ, ਤਾਂ ਕਰਕੇ ਮੈਂ ਕੀਤਾ ਨਹੀਂ ਫੋਨ ਦੁਬਾਰਾ।
ਤੇ ਕਹਿਣਾ ਪੈਣਾ, ਮੈਂ ਚੱਲਿਆ ਵਾਂ, ਚਾਬੀਆਂ ਗੁਰਪ੍ਰੀਤ ਨੂੰ ਹੈਗੀਆਂ।
ਚਲੋ ਕੋਈ ਨਹੀਂ, ਦੱਸ ਦੇਣਾ, ਮੈਂ ਪਈ ਆ, ਉਹਨਾਂ ਦੀ ਅਮਾਨਤ ਪਈ ਮੇਰੇ ਕੋਲ।
ਤੇ ਚਲੋ ਠੀਕ ਹੈ।
ਜੇ ਕਿਰਾਏਦਾਰ ਚੰਗੇ ਮਿਲਣਗੇ, ਨਾਲ ਸਾਫ਼ ਸਫਾਈ ਹੋ ਜਾਂਦੀ ਮਕਾਨ ਦੀ, ਇੰਜ ਤੇ ਅੰਦਰ ਮਿੱਟੀ ਹੋ ਜਾਂਦੀ ਇੱਕ ਤਰ੍ਹਾਂ ਦੀ ਜਗ੍ਹਾ ਵੀ, ਭਾਵੇਂ ਜਿੰਨੀ ਮਰਜ਼ੀ ਮਹਿੰਗੀ ਵੀ ਹੋਵੇ, ਜਿੰਨੀ ਦੇਰ ਸਾਫ਼ ਸਫਾਈ ਨਾ ਹੋਵੇ। ਤੇ ਮੈਂ ਵੇਖਦੀ ਹਾਂ ਕੋਈ ਕਿਰਾਏਦਾਰ ਸਾਡੇ ਵੈਸੇ ਮਿਲ ਹੀ ਜਾਏਗਾ ਕੋਈ ਨਾ ਕੋਈ, ਮੇਰੇ ਵਾਕਫ ਤੇ ਹੈਗੇ ਕੋਈ। ਚਲੋ ਮੈਂ ਵੇਖ ਲਵਾਂਗੀ। ਹੋਰ ਚਾਹ ਪਾਣੀ ਪੀਣਾ ਤੇ ਆਇਓ।
ਨਹੀਂ ਨਹੀਂ, ਬਸ ਤੁਸੀਂ ਬਸ ਖਿਆਲ ਰੱਖਣਾ ਉਹਨਾਂ ਦਾ, ਜਿਸ ਤਰ੍ਹਾਂ ਵੀ ਚੰਗੇ ਕਿਰਾਏਦਾਰ ਵੇਖ ਕੇ ਚੜਾਉਣਾ।
ਹਾਂ, ਨਹੀਂ ਨਹੀਂ, ਆਪਣੇ ਵੱਲੋਂ ਹਰ ਕੋਈ ਚੰਗਾ ਹੀ ਕਰਦਾ, ਮਾੜਾ ਤਾਂ ਕੋਈ ਕਰਦਾ ਹੀ ਨਹੀਂ।
ਮੈਨੂੰ ਨਹੀਂ ਉਮੀਦ ਹੈਗੀ ਉਹ ਇੰਨਾ 15-20 ਹਜ਼ਾਰ ਕਿਰਾਇਆ ਭਰ ਲੈਣਗੇ, ਤੇ ਉਹ ਮੈਂ ਤਾਂ ਕਰਕੇ ਦਿੱਤਾ ਨਹੀਂ। ਮੈਂ ਕਿਹਾ ਉਹ ਇੱਕ ਮਹੀਨੇ ਦਾ ਕਿਰਾਇਆ ਲੈ ਕੇ ਮੁੜ ਕੇ ਕਿੱਥੇ ਮੁਸ਼ਕਿਲ ਹੋਵੇ।
ਚਲੋ।
ਮੁੜ ਕੇ ਥੱਲੇ ਆਂਟੀ ਹੈਗੀ।
ਨਹੀਂ, ਕੋਠੀ ਵੱਡੀ ਵੀ ਆ, ਆਰਾਮ ਨਾਲ ਮਿਲ ਜਾਣਾ।
ਹਾਂ, ਤੇ ਫਿਰ ਚੰਗੇ ਬੰਦੇ ਚਾਹੀਦੇ ਨਾ।
ਆਹੋ।
ਬੰਦੇ ਚਾਹੀਦੇ।
ਹਾਂ, ਨਾਰਮਲ।
ਹਾਂ, ਚਲੋ। ਨਾਰਮਲ ਬੰਦੇ ਵੱਸ ਦੀ ਗੱਲ ਨਹੀਂ ਨਾ ਹੁੰਦੀ।
20,000 ਛੋਟੀ ਰਕਮ ਹੀ ਨਹੀਂ ਹੁੰਦੀ। ਚੱਲ ਕੁਛ ਨਾ ਕੁਛ ਆਂਟੀ ਦਾ ਵੀ ਜੁੜ ਜਾਏਗਾ ਪਿੱਛੋਂ।
ਚਲੋ ਜਾਵਾਂ, ਮੈਨੂੰ ਇਜਾਜ਼ਤ ਹੋਣਾ।
ਹਾਂ ਹਾਂ, ਠੀਕ ਹੈ।
ਚਲੋ ਠੀਕ ਹੈ, ਮੇਰੇ ਕੋਲ ਜੇ ਕੋਈ ਗਲਤੀ ਹੋ ਗਈ, ਵੱਧ ਘੱਟ ਬੋਲਿਆ ਗਿਆ ਹੋਵੇ ਤਾਂ।
ਵੱਧ ਘੱਟ ਉਹ ਤੇ ਤੁਹਾਨੂੰ ਪਤਾ ਹੀ ਹੈ, ਤੁਸੀਂ ਕਿੰਨਾ ਵੱਧ ਘੱਟ ਬੋਲਦੇ ਹੋ। ਹਾਂ, ਉਹ ਤੇ ਤੁਹਾਨੂੰ ਪਤਾ।
ਮੈਂ ਬੋਲਦਾ?
ਆਹੋ, ਤੁਸੀਂ ਬੋਲਦੇ ਹੋ, ਤੁਸੀਂ ਲੜਦੇ ਰਹੇ ਹੋ ਮੇਰੇ ਨਾਲ, ਮੈਂ ਤੇ ਕੋਈ ਲੜੀ ਨਹੀਂ ਤੁਹਾਡੇ ਨਾਲ। ਚਾਬੀਆਂ ਪਿੱਛੇ ਤੁਸੀਂ, ਇਹੀ ਚਾਬੀਆਂ ਪਿੱਛੇ ਕਿੰਨਾ ਕਲੇਸ਼ ਪਿਆ ਸੀ ਗਲੀ ਵਿੱਚ।
ਕਲੇਸ਼ ਪਿਆ? ਮੈਂ ਚਾਬੀਆਂ ਤੁਹਾਨੂੰ ਦੇ ਦਿੱਤੀਆਂ ਨਾ ਫਿਰ।
ਆਹੋ, ਤੇ ਮੈਂ ਵੀ ਲੈ ਲਈਆਂ ਚਾਬੀਆਂ। ਹੁਣ ਜਾਣ ਲੱਗਿਆਂ ਵੀ ਲੜਾਈ ਨਹੀਂ, ਮਨ 'ਚ ਵੈਰ ਵਿਰੋਧ ਨਹੀਂ ਰੱਖ ਕੇ ਜਾਈਦਾ।
ਤੁਸੀਂ ਕਹਿੰਦੇ ਲੜਦੇ ਰਹਿੰਦੇ ਹੋ, ਤੁਸੀਂ ਫੇਰ ਮੇਰੇ ਕਸੂਰ ਕੱਢਦਾ।
ਚਲੋ, ਮੇਰੇ ਕੋਲ ਵੀ ਗਲਤੀ ਹੋ ਗਈ ਤੇ ਮੈਨੂੰ ਵੀ ਮਾਫੀ ਦੇ ਦੇਣਾ।
ਚਲੋ ਦਿੱਤੀ।
ਹਨਾ ਵੀ, ਫਿਰ ਕਦੀ ਨਾ ਕਦੀ ਤੇ ਆਓਗੇ ਅੰਮ੍ਰਿਤਸਰ।
ਆਵਾਂਗੇ, ਕਿਉਂ ਨਹੀਂ ਆਵਾਂਗੇ, ਚੱਕਰ ਲੱਗੇਗਾ, ਸਾਡੀ ਅੱਧੀ ਰਿਸ਼ਤੇਦਾਰੀ ਇੱਥੇ ਹੀ ਹੈ।
ਹਾਂ, ਚਲੋ ਕੋਈ ਨਹੀਂ, ਮਿਲਦੇ ਰਹਿਣਾ ਫਿਰ। ਠੀਕ ਹੈ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਮੈਂ ਅੰਕਲ ਜੀ ਵੱਲ ਹੋ ਕੇ ਆਵਾਂ, ਪੁੱਛ ਕੇ ਤੇ ਆਵਾਂ, ਕੋਈ ਨਾ ਕੋਈ ਤੇ ਕਿਰਾਏਦਾਰ ਹੋਣੀ, ਬਥੇਰੀ ਵਾਕਫੀ ਹੈਗੀ ਇਹਨਾਂ ਦੀ। ਮੈਂ ਕਿਹੜਾ ਇਹਨਾਂ ਨੂੰ ਮਕਾਨ ਤੇ ਕਬਜ਼ਾ ਦੇਣਾ ਹੈ, ਕਿਰਾਏਦਾਰ ਬਾਰੇ ਪੁੱਛ ਕੇ ਆਨੀ ਆਂ। ਘਰੇ ਹੋਣ ਸਹੀ। ਅੰਕਲ ਜੀ, ਅੰਕਲ ਜੀ, ਆਣਾ ਹੀ ਹੈ ਨਾ, ਮੈਂ ਗੁਰਪ੍ਰੀਤ ਹਾਂ।
ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਹੋਰ ਸੁਣਾਓ?
ਠੀਕ ਠਾਕ, ਵਧੀਆ। ਕਿਵੇਂ ਆਉਣੇ ਹੋਏ?
ਕੰਮ ਹੀ ਸੀ ਮੈਨੂੰ, ਮੈਂ ਤਾਂ ਹੀ ਆਈ ਹਾਂ।
ਦੱਸੋ, ਦੱਸੋ।
ਮੈਂ ਕਿਹਾ ਸਹੀ ਸਲਾਹ ਤੁਸੀਂ ਦੇ ਸਕਦੇ ਹੋ ਮੈਨੂੰ ਕੋਈ ਨਾ ਕੋਈ।
ਹਾਂਜੀ, ਹਾਂਜੀ, ਦੱਸੋ।
ਮੈਂ ਕਿਹਾ ਰਜਿੰਦਰ ਜੀ ਚੱਲ ਗਏ ਐ।
ਅੱਛਾ ਜੀ।
ਤੇ ਉਹ ਨਾ ਚਾਬੀਆਂ ਮਈਆਂ ਆਂਟੀ ਦੇ ਮੇਰੇ ਕੋਲ ਹੀ ਦੇ ਗਏ ਆ। ਤੇ ਮਕਾਨ ਹੈਗਾ ਖਾਲੀ।
ਅੱਛਾ।
ਕੋਈ ਨਾ ਕੋਈ ਕਿਰਾਏਦਾਰ, ਮੈਂ ਕਿਹਾ ਤੁਹਾਨੂੰ ਜਾਣ ਪਛਾਣ ਤੋਂ ਹੈਗੀ ਹੋਏਗੀ ਤੁਹਾਡੀ ਕਿਤੇ ਨਾ ਕਿਤੇ, ਹੈਗੀ ਕੋਈ ਜਾਣ ਪਛਾਣ?
ਉਹ ਜਾਣ ਪਛਾਣ ਆ।
ਮੈਂ ਕਿਹਾ ਕਿਰਾਏ ਤੇ ਦੇ ਦੇਵਾਂ ਮਕਾਨ।
ਆਪਣੀ ਪਛਾਣ ਹੀ ਪਛਾਣ ਆ।
ਅੱਛਾ।
ਹਾਂ, ਤੁਸੀਂ ਚਾਬੀਆਂ ਫੜਾਓ ਤੇ ਮੈਂ ਲੋਕਾਂ ਨੂੰ ਵਿਖਾਉਣਾ ਖੋਲ ਕੇ, ਤੇ ਮੈਂ ਨਾ ਇੱਕ ਦੋ ਦਿਨਾਂ 'ਚ ਕੋਠੀ
ਚਾਬੀਆਂ ਮੈਂ ਤੁਹਾਨੂੰ ਨਹੀਂ ਦੇਣੀਆਂ ਨਾ, ਤੁਸੀਂ ਮੈਨੂੰ ਕਿਰਾਏਦਾਰ ਦੱਸੋ ਤੇ ਮੈਂ ਖੋਲ ਕੇ ਦੇ ਦਾਂਗੀ ਨਾ ਉਹਨਾਂ ਨੂੰ।
ਏਦਾਂ ਥੋੜੀ ਕਿਰਾਏ ਚੜ੍ਹ ਜਾਂਦੀ। ਚਾਬੀ ਮੇਰੇ ਕੋਲ ਹੋਊਗੀ ਤੇ ਕਿਸੇ ਨੂੰ ਦਿਖਾਊਂਗਾ ਤੇ ਫੇਰ ਹੀ ਕੋਈ ਲਊਗਾ। ਉਦਾਂ ਕਿੱਦਾਂ ਇੱਕਦਮ ਚੜ੍ਹ ਜਾਊਗੀ?
ਚਾਬੀਆਂ ਤੁਹਾਨੂੰ ਦੇਣੀਆਂ ਪੈਣਗੀਆਂ।
ਚਾਬੀਆਂ ਦੇਣੀਆਂ ਪੈਣੀਆਂ, ਜਾਂ ਫਿਰ ਤੁਸੀਂ ਆਪੇ ਲੱਭ ਲਓ।
ਨਹੀਂ, ਆਪੇ ਮੈਂ ਨਾ ਪੁੱਛਿਆ ਸੀ ਦੋ ਚਾਰ ਜਾਣਿਆਂ ਨੂੰ ਤੇ ਕੋਈ ਮਿਲਿਆ ਨਹੀਂ, ਨਾਲੇ ਕਿਰਾਇਆ ਨਹੀਂ ਭਰਦੇ। ਕਿੰਨਾ ਕੁ ਕਿਰਾਇਆ ਵੈਸੇ ਮਿਲ ਜਾਏਗਾ?
20 ਤੋਂ 25,000 ਰੁਪਏ ਤੁਹਾਨੂੰ ਹਾਂ।
ਮਿਲ ਜਾਏਗਾ ਨਾ? ਲੈ, ਤੇ ਵਧੀਆ, 20-25।
20 ਤੋਂ ਲੈ ਤੇ
ਚੰਗੇ ਹੋਣ ਅੰਕਲ ਜੀ, ਐ ਨਾ ਹੋਣ ਕੋਈ ਮਾੜੇ ਕਿਰਾਏਦਾਰ ਨਾ ਟਕਰਾ ਦੇਣਾ।
ਤੇ ਹੁਣ ਬੀਬੀ ਤੇ ਇੱਥੇ ਹੈਗੀ ਨਹੀਂ ਤੇ ਮੈਂ ਕਮਿਸ਼ਨ ਲੈਣੀ ਜੋ।
ਅੱਛਾ, ਕਮਿਸ਼ਨ ਲੋਗੇ?
ਹਾਂ।
ਲੈ ਲੈਣਾ ਕਮਿਸ਼ਨ, 5000 ਲੈ ਲੈਣਾ, ਹੋਰ ਕਿੰਨੀ ਲੋਗੇ?
ਨਹੀਂ ਨਹੀਂ, ਮੈਂ 10,000 ਰੁਪਏ ਲੈਣਾ ਵਾ।
ਲੋ, ਤੁਹਾਡੇ ਆਂਢ ਗੁਆਂਢ ਰਹਿੰਦੇ ਆ, 10,000 ਰੁਪਇਆ ਤੁਸੀਂ ਕਮਿਸ਼ਨ ਲੋਗੇ, ਥੋੜਾ ਵੇਖੋ ਤੇ ਸਹੀ।
ਉਦੋਂ ਉਹਨਾਂ ਨੇ ਮੈਂ ਕਿਹਾ ਚਾਬੀਆਂ ਮੈਨੂੰ ਜਦੋਂ ਉਹਨਾਂ ਦਿੱਤੀਆਂ ਨਹੀਂ। ਹੁਣ ਤਾਂ ਭਾਵੇਂ ਮੈਂ ਪੈਸਾ ਵੀ ਨਾ ਲੈਂਦਾ, ਪਰ ਮੈਂ ਹੁਣ 10,000 ਰੁਪਏ।
ਤੇ ਹੁਣ ਤੁਸੀਂ ਹੁਣ ਤੁਸੀਂ ਗੁੱਸਾ ਕੱਢੋਗੇ? ਲੋ, ਇਹ ਕਿਹੜੀ ਗੱਲ ਹੋਈ ਹੈ? ਕਈ ਗੱਲਾਂ ਹੁੰਦੀਆਂ ਰਹਿੰਦੀਆਂ ਤੇ ਨਾਰਾਜ਼ਗੀ ਮਨ 'ਚ ਥੋੜੀ ਨਾ ਰੱਖੀ ਦੀ। ਤੇ ਤੁਸੀਂ 5000 ਲੈ ਲੈਣਾ, 10,000 ਤੇ ਤੁਸੀਂ ਅੜ ਗਏ ਹੋ। ਚਲੋ ਤੁਸੀਂ ਆਂਢ ਗੁਆਂਢ ਹੈਗੇ, ਤੁਸੀਂ 8000 ਰੁਪਇਆ ਲੈ ਲੈਣਾ, ਨਹੀਂ ਤੇ।
ਚਲੋ 8000 ਰੁਪਏ ਤੁਸੀਂ ਦੇ ਦਿਓ।
ਆਹੋ।
ਤੇ ਚਾਬੀਆਂ ਦੇ ਦਿਓ ਮੈਨੂੰ।
ਪਹਿਲੇ ਕਿਰਾਏਦਾਰ ਤੇ ਲੈ ਕੇ ਆਓਗੇ, ਮੈਂ ਆਪੇ ਦਿਖਾ ਦਾਂਗੀ ਮਕਾਨ ਤੁਹਾਨੂੰ, ਮੈਂ ਕਿਉਂ ਚਾਬੀਆਂ ਦੇਣੀ?
ਤੁਸੀਂ ਕਿਰਾਏਦਾਰਾਂ ਨੂੰ ਕੀ ਕਹਿਣਾ, ਤੁਹਾਨੂੰ ਕਿਰਾਏ ਨਾਲ ਮਤਲਬ ਹੈ ਬਸ।
ਤੇ ਜਦੋਂ ਆਪਾਂ ਚਾਹੀਏ ਖਾਲੀ ਕਰ ਦੇਣਗੇ ਨਾ, ਕੋਈ ਗੱਲ ਤੇ ਨਹੀਂ ਇਹੋ ਜਿਹੀ?
ਕੋਈ ਗੱਲ ਨਹੀਂ ਹੈਗੀ, ਦੱਸ ਉੱਥੇ ਲਿਖ ਲਿਖਾ ਹੋ ਜਾਣਾ ਵਾ।
ਅੱਛਾ, ਕੋਈ ਚੰਗੇ ਬੰਦੇ ਹੀ ਲਿਆਣਾ।
ਨਾ ਨਾ, ਕੋਈ ਗੱਲ ਨਹੀਂ, ਚੰਗੇ ਹੀ ਹੋਣਗੇ।
ਹਾਂ, ਮਾੜੇ ਨਾ ਟਕਰਾ ਦੇਣਾ।
ਨਹੀਂ ਨਹੀਂ।
ਕਈ ਹੁੰਦੇ ਆ ਕਿਰਾਏਦਾਰ ਮਕਾਨ ਤੇ ਮੱਲ ਮਾਰ ਲੈਂਦੇ ਆ, ਤੇ ਮੇਰਾ ਕਿਹੜਾ ਆਪਣਾ ਹੈਗਾ, ਹੈਗਾ ਵੀ ਆਂਟੀ ਦਾ।
ਆਂਟੀ ਦਾ, ਆਂਟੀ ਨੂੰ ਪੁੱਛਿਆ ਨਾ?
ਆਹੋ, ਉਹ ਮੈਨੂੰ ਕਹਿ ਕੇ ਗਏ ਸੀ ਜਾਣ ਲੱਗਿਆ ਕਿ ਕੋਈ ਨਹੀਂ, ਜੇ ਹਰਜਿੰਦਰ ਨੇ ਕਿਤੇ ਜਾਣਾ ਹੋਏਗਾ ਤੇ ਉਹਨਾਂ ਨੂੰ ਕੰਮ ਪੈ ਗਿਆ ਹੁਣ, ਤਾਂ ਕਰਕੇ ਮੈਂ ਕਿਹਾ ਚੜਾ ਦੇਵਾਂ।
ਨਹੀਂ, ਮੈਂ ਲੋਕਾਂ ਨੇ ਬੜਾ ਜਿੰਦਰ ਕੰਮ ਕਰਦਾ, ਬੜਾ ਜਿੰਦਰ ਕੰਮ ਕਰਦਾ, ਹੁਣ ਜਿੰਦਰ ਕਿੱਥੇ ਗਿਆ?
ਲੈ, ਉਹ
ਗਵਾਂਢ ਗਵਾਂਢ ਹੀ ਕੰਮ ਆਉਂਦਾ ਤੁਹਾਨੂੰ। ਉਦੋਂ ਮੈਂ ਕਿਹਾ ਸੀ ਕਿ ਚਾਬੀਆਂ ਤੁਸੀਂ ਲੈ ਲਓ, ਚਾਬੀਆਂ ਫੇਰ ਤੁਹਾਡੇ ਕੋਲ ਹੀ ਆ ਨਾ।
ਮੇਰਾ ਥੋੜੀ ਮਕਾਨ ਹੈਗਾ, ਅਗਲੀ ਦਾ ਮਕਾਨ, ਉਹਦਾ ਜਿੱਥੇ ਮਨ ਮੰਨਦਾ ਹੈ, ਉੱਥੇ ਦੇਣੀ ਹੈ ਉਹਨੇ।
ਤੁਹਾਡੀ ਗੱਲ ਮੰਨ ਲੈਨੇ ਆ, ਤੁਹਾਨੂੰ ਚਾੜ੍ਹ ਦਿੰਨੇ ਕੋਠੀ ਕਿਰਾਏ ਤੇ, 20 ਤੋਂ 25,000 ਰੁਪਇਆ ਤੁਹਾਨੂੰ ਮਿਲੇਗਾ ਕਿਰਾਇਆ। ਤੇ ਕੋਈ ਗੱਲ ਨਹੀਂ, ਚਾਬੀਆਂ ਦੇ ਦਿਓ।
ਚਲੋ ਚਾਬੀਆਂ ਮੈਂ ਤੁਹਾਨੂੰ ਫੜਾ ਦਿੰਨੀ ਆ ਤੇ ਚੰਗੇ ਕਿਰਾਏਦਾਰ ਲਿਆਣਾ।
ਹਾਂ, ਠੀਕ।
ਅੱਗੇ ਅੱਗੇ ਬੇਨਤੀ ਹੈਗੀ ਹੈ, ਕੋਈ ਮਾੜੇ ਨਾ ਟਕਰਾਣਾ।
ਨਾ, ਨਾ, ਕੋਈ ਗੱਲ ਨਹੀਂ।
ਆਹੋ, ਕੋਈ ਆਪਣੇ ਵਾਕਫ ਜਾਣ ਪਛਾਣ ਵਾਲੇ ਲੈਣਾ।
ਮੈਂ ਕਹਿੰਨਾ ਵਾਂ ਬੀਬੀ ਨੂੰ ਇੱਥੇ ਰਹਿਣਾ ਚਾਹੀਦਾ, ਥਾਂ ਥਾਂ ਠੋਕਰਾਂ ਖਾਂਦੀ ਫਿਰਦੀ ਆ, ਕਦੀ ਉਧਰ ਕਦੀ ਉਧਰ, ਐਂਡ ਤੇ ਇਹਨੂੰ ਠੋਕਰਾਂ ਪੈਣੀਆਂ।
ਉਹ ਕਿੱਥੋਂ ਠੋਕਰਾਂ ਪੈਣੀਆਂ? ਮੁੰਡਾ ਲੈ ਗਿਆ ਉਹਦਾ, ਹੁਣ ਕਾਹਦੀਆਂ ਠੋਕਰਾਂ ਪੈਣੀਆਂ? ਹੁਣ ਚੱਲ ਗਈ ਕੈਨੇਡਾ।
ਮੁੰਡੇ ਨੇ ਠੋਕਰਾਂ ਨੂੰ ਮਾਰਨੀਆਂ।
ਉਹ ਜਾਓ, ਤੁਸੀਂ ਇਹ ਵਹਿਮ ਵਿੱਚ ਹੀ ਰਹਿ ਜਾਣਾ।
ਤੁਹਾਨੂੰ ਇਹ ਗੱਲ ਦਾ ਭਰਮ ਨਹੀਂ ਹੈਗਾ, ਤੇ ਤੁਹਾਨੂੰ ਮੈਂ ਉਦੋਂ ਸਮਝਾਇਆ ਹੈ ਕਿ ਮੁੰਡੇ ਨੂੰ ਲਾਲਚ ਹੈਗਾ ਕਿਸੇ ਚੀਜ਼ ਦਾ।
ਲਾਲਚ, ਉਹਨੂੰ ਕਾਹਦਾ ਲਾਲਚ ਹੈ?
ਤੁਹਾਨੂੰ ਫਿਰ ਇਹੋ ਤਾਂ ਪਤਾ ਨਹੀਂ, ਅੱਜ ਕੱਲ੍ਹ ਬੱਚੇ ਜਿਹੜੇ ਬਾਹਰ ਗਏ, ਕੌਣ ਕਿਸੇ ਮਾਂ ਪਿਓ ਦੀ ਪਰਵਾਹ ਕਰਦਾ? ਇਹ ਗੱਲਾਂ ਲਾਲਚ ਨੂੰ ਗਈ ਉਹ।
ਲਾਲਚ ਨੂੰ ਗਈ ਹੈ।
ਠੋਕਰਾਂ, ਠੋਕਰਾਂ।
ਚਲੋ ਹੁਣ ਸਾਨੂੰ ਕੀ ਪਤਾ ਹੁਣ ਅਗਲੇ ਦੇ।
ਬੁੱਢੇ ਵਾਰੇ ਤੂੰ ਤੇਰੇ ਮਨ ਰਹਿ, ਕੋਈ ਗੱਲ ਨਹੀਂ, ਆਂਢ ਗੁਆਂਢ ਚੰਗਾ, ਪਰ ਨਹੀਂ, ਠੋਕਰਾਂ ਖਾਣ ਲਈ।
ਇੱਕ ਮਕਾਨ ਵੀ ਨਹੀਂ ਵੇਚ ਕੇ ਗਈ, ਕਹਿੰਦੇ ਮੇਰੀ ਨਹੀਂ, ਇੱਥੇ ਮੈਂ ਬਚਪਨ ਮੇਰੇ ਬੱਚੇ ਦੇ ਪਲੇ ਆ, ਮੇਰੇ ਘਰ ਵਾਲੇ ਨੇ ਬਣਾਇਆ, ਮੈਂ ਵੇਚਣਾ ਵੀ ਨਹੀਂ ਮਕਾਨ। ਤੇ ਚਲੋ ਕਿਰਾਏ ਤੇ ਦਿਓ ਫਿਰ, ਆਪਾਂ ਦੇ ਦਾਂਗੇ ਘਰ।
ਚਾਬੀਆਂ ਤੁਸੀਂ ਦੇ ਦਿਓ।
ਚਲੋ ਮੈਂ ਤੁਹਾਨੂੰ ਚਾਬੀਆਂ ਫੜਾ ਦੇਣੀ ਆ।
ਤਾਂ ਮਸਲਾ ਹੱਲ ਹੋ ਜਾਊਗਾ, ਮਹੀਨੇ ਬਾਅਦ ਆਪਣਾ ਕਰਾ ਲਓ।
ਹਾਂ।
ਤੇ ਠੀਕ ਹੈ, ਭੇਜਣਾ ਉਹਨਾਂ ਨੂੰ ਭੇਜ ਦਿਓ, ਨਹੀਂ ਭੇਜਣਾ ਤੁਹਾਡੀ ਮਰਜ਼ੀ।
ਨਹੀਂ, ਮੈਂ ਕਿਉਂ ਰੱਖਣੇ ਉਹਨਾਂ ਦੇ ਪੈਸੇ? ਮੈਂ ਉਹਨਾਂ ਦੇ ਹੱਥੇ ਅਕਾਊਂਟ ਖੁਲਵਾ ਦਾਂਗੀ, ਹੋਰ ਕੀ, ਜਮ੍ਹਾਂ ਹੁੰਦੇ ਰਹਿਣਗੇ ਉਹਨਾਂ ਦੇ।
ਮੈਂ ਤੁਹਾਡੇ ਹੱਥੇ ਰੱਖਣੇ ਆ, ਤੁਸੀਂ ਦਿਓ ਨਾ ਦਿਓ, ਮੈਂ ਬੀਬੀ ਨੂੰ
ਮੈਂ ਕਿਉਂ ਨਹੀਂ ਦੇਣੇ ਅੰਕਲ ਜੀ? ਮੈਂ ਉਹਨਾਂ ਦੇ ਪੈਸੇ ਖਾ ਕੇ ਕੀ ਕਰਨੇ?
ਮੈਂ ਨਹੀਂ ਬੀਬੀ ਨੂੰ ਮੂੰਹ ਲਾਉਣਾ।
ਤੁਸੀਂ ਕਿੱਥੋਂ ਦੇਣੇ? ਤੁਸੀਂ ਮੈਨੂੰ ਹੀ ਦੇਣੇ ਆ। ਤੁਹਾਨੂੰ ਚਾਬੀਆਂ ਮੈਂ ਦੇਣੀ ਆ ਤੇ ਤੁਸੀਂ ਕਿਰਾਇਆ ਮੈਨੂੰ ਦੇਣਾ ਤੇ ਮੈਂ ਆਪੇ ਜਮ੍ਹਾਂ ਕਰ ਲਾਂਗੀ ਆਂਟੀ ਦੇ ਪੈਸੇ। ਠੀਕ ਹੈ।
ਠੀਕ ਹੈ ਜੀ।
ਚਲੋ ਵੇਖ ਦੇਣਾ, ਕੱਲ ਤੱਕ ਮੈਨੂੰ ਦੱਸ ਦੇਣਾ ਹੈ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਚਾਬੀਆਂ ਹੁਣ ਆਪਣੇ ਕੋਲ ਹੀ ਹੋਣਗੀਆਂ। ਆ ਗਈਆਂ ਸਮਝ ਕੇ ਦੇ ਜਾਣੀਆਂ ਹੁਣ, ਗੁਰਪ੍ਰੀਤ ਫੜਾ ਜਾਣੀਆਂ ਘਰੇ। ਤੇ ਕਬਜ਼ਾ ਵੀ ਆਪਣਾ ਹੀ ਹੈ, ਕੋਠੀ ਵੀ ਆਪਣੀ ਹੈ। ਬੀਬੀ ਨੇ ਠੋਕਰਾਂ ਜੋਗੀ ਰਹਿਣਾ, ਉਹਨੂੰ ਠੋਕਰਾਂ ਵੱਜਣੀ, ਇੱਧਰੋਂ ਵੀ ਠੋਕਰ ਵੱਜ ਜਾਣੀ ਉਹਨੂੰ, ਮੇਰਾ ਕਬਜ਼ਾ ਆਪਣਾ ਹੋ ਗਿਆ। ਇੱਕ ਇਹਦਾ ਮਾਲਕ ਕੌਣ? ਸਾਈਨ ਸੂਨ ਮੈਂ ਕਰਾਏ ਬੀਬੀ ਦੇ, ਏਡੀ ਕੋਈ ਗੱਲ ਨਹੀਂ ਹੈਗੀ। ਉੱਤੋਂ ਹੀ ਮੈਂ ਰਜਿਸਟਰੀ ਤੇ ਘੁੱਗੀ ਮਰਵਾ ਕੇ ਤੇ ਨਾਂ ਆਪਣੇ ਕਰਾ ਲੈਣੀ, ਇੱਕ ਦੋ ਮਹੀਨੇ ਕਿਰਾਇਆ ਦੇਵਾਂਗੇ, ਬਾਅਦ ਨਾ ਦੇਵਾਂਗੇ। 20-25 ਹਜ਼ਾਰ ਰੁਪਈਆ ਦੇਵਾਂਗੇ 2 ਮਹੀਨੇ, 20-25 ਹਜ਼ਾਰ ਰੁਪਈਆ ਦਿੰਦਾ ਨਹੀਂ ਕੋਈ, ਇਹ ਲਾਲਚ ਨੂੰ ਕੋਈ ਗੱਲ ਨਹੀਂ। ਉਹ ਚੋਂ ਵੀ 10,000 ਰੁਪਈਆ ਮੈਂ ਕਮਿਸ਼ਨ ਲੈ ਲੈਣੀ, 8,000 ਉਹ ਚ ਆਪ ਦੇਣਾ ਕੀ ਆ। ਉਸ ਤੋਂ ਬਾਅਦ ਨਾ ਕਿਸੇ ਨੇ ਪੁੱਛਣਾ ਨਾ ਦੱਸਣਾ, ਮਾਲਕ ਆਪਾਂ ਵਾਂ, ਕੋਈ ਗੱਲ ਹੀ ਨਹੀਂ। ਤੇ ਕੋਈ ਗੱਲ ਨਹੀਂ, ਸੈਟਿੰਗ ਹੋ ਗਈ ਹੁਣ, ਪੱਕੀ ਸੈਟਿੰਗ ਹੋਣਾ। ਕੋਠੀ ਆਪਣੀ ਹੈ, ਗੱਲ ਕਾਹਦੀ ਆ, ਟੈਨਸ਼ਨ ਕਾਹਦੀ ਆ, ਲੈਣ ਦੀ ਲੋੜ ਹੀ ਨਹੀਂ। ਗੁੱਡੀ ਨੂੰ ਦੇਵਾਂਗੇ, ਗੁੱਡੀ ਨੂੰ ਨਾਂ ਕਰਾ ਦਾਂਗੇ, ਕੋਈ ਗੱਲ ਹੀ ਨਹੀਂ। ਹਾਂ। ਗੁਰਪ੍ਰੀਤ।
ਹਾਂਜੀ ਅੰਕਲ ਜੀ।
ਆ ਜਾਓ ਬਾਹਰ।
ਆ ਗਈ, ਬਸ ਮੈਂ ਚਾਬੀ ਲੈਣ ਆਈ ਸੀ।
ਅੱਛਾ।
ਹੈਲੋ ਅੰਕਲ ਜੀ, ਚਾਬੀਆਂ ਤੇ ਸਾਂਭ ਕੇ ਰੱਖਣਾ ਹੈ।
ਠੀਕ ਹੈ।
ਪੂਰੀ ਜ਼ਿੰਮੇਵਾਰੀ ਨਾਲ ਇਹਨੂੰ ਰੱਖਣਾ।
ਕੋਈ ਗੱਲ ਨਹੀਂ।
ਆਪਣਾ ਹੀ ਘਰ ਸਮਝਣਾ, ਮਤਲਬ ਕਿਰਾਏਦਾਰ ਚੰਗੇ ਲੈ ਕੇ ਆਣਾ ਹੈ।
ਮੈਂ ਨਾ ਦੋ ਚੌਂ ਦਿਨਾਂ 'ਚ ਤੁਹਾਨੂੰ ਕਿਰਾਇਆ ਮਿਲ ਜਾਏਗਾ।
ਠੀਕ ਹੈ, ਤੇ ਕਿਰਾਏਦਾਰ ਨਾ ਚੰਗੇ ਲੈ ਹਾਂ, ਕਮਿਸ਼ਨ ਮੈਨੂੰ ਯਾਦ ਹੀ ਹੈ।
ਕਮਿਸ਼ਨ ਆਪ ਮੇਰੇ ਚੇਤੇ ਰੱਖਿਓ।
ਠੀਕ ਹੈ।
ਠੀਕ ਹੈ ਜੀ।
ਅੱਛਾ ਅੰਕਲ ਜੀ।
ਓਕੇ। ਲੈ ਵੀ ਬਣ ਗਈ ਗੱਲ। ਆ ਗਈਆਂ ਚਾਬੀਆਂ ਹੱਥ 'ਚ, ਕੋਠੀ ਹੱਥ 'ਚ ਆਈ ਆ, ਚਾਬੀਆਂ ਕਾਹਦੀਆਂ? ਚੱਲ ਠੀਕ ਆ, ਐਵੇਂ ਬਣੇ ਫਿਰਦੇ।